ਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਸਾਡੇ ਪਿੰਡ ਅਮਲਾ ਸਿੰਘ ਵਾਲੇ ਦੇ ਵਿੱਚ ਵੀਰੇ ਕੱਲ੍ਹ ਨੂੰ ਆਪਣੇ ਹੈਗੇ 24 ਤਰੀਕ, 24 ਤਰੀਕ ਤੋਂ ਕੈਂਪ ਸਟਾਰਟ ਨੇ। ਕਬੱਡੀ ਦਾ ਕੈਂਪ ਆ ਵੀਰੇ, ਕੋਚਿੰਗ ਦੇਣ ਵਾਸਤੇ ਤੇ ਆਰਮੀ ਤੇ ਬਾਕੀ ਆਪਣੀ ਟੀਮ, ਆਪਣਾ ਰਾਜੂ ਪ੍ਰਧਾਨ ਵੀਰੇ ਪਿੰਡ ਅਮਲਾ ਸਿੰਘ ਵਾਲੇ ਤੋਂ, ਬਾਕੀ ਉਹ ਸਾਰਾ ਕੁਝ ਤੁਹਾਨੂੰ ਦੱਸਣਗੇ। ਤੇ ਕੱਲ੍ਹ ਤੋਂ ਆਪਣੇ 4:30 ਤੋਂ 6 ਵਜੇ ਤੱਕ ਕੈਂਪ ਸਟਾਰਟ ਨੇ ਵੀਰੇ। ਤੁਹਾਨੂੰ ਪਤਾ ਹੀ ਆ ਹਨਾ, ਜਿਵੇਂ ਕਹਿੰਦੇ ਨੇ ਆਪਣੇ ਨੌਜਵਾਨੀ ਨਸ਼ੇ ਵੱਲ ਜਾ ਰਹੀ ਹੈ ਹਨਾ, ਉਹਦੇ ਲਈ ਆਪਾਂ ਨੂੰ ਇੱਕ ਗੇਮ ਆ ਕਬੱਡੀ, ਆਪਣੀ ਮਾਂ ਬੋਲੀ ਜਿਵੇਂ ਆਪਾਂ ਕਬੱਡੀ ਹੈਗੀ, ਤੇ ਨਸ਼ੇ ਤੋਂ ਦੂਰ ਰਹਿਣ ਵਾਸਤੇ ਆਪਾਂ ਨੂੰ ਇੱਕ ਗੇਮ ਚਾਹੀਦੀ ਆ, ਉਹ ਆਪਣੀ ਹੈਗੀ ਕਬੱਡੀ। ਤੇ ਆਪਣਾ ਰਾਜੂ ਬਾਈ ਤੇ ਆਪਣਾ ਜੀਤੀ ਬਾਈ, ਬਾਕੀ ਆ ਸਾਰੇ ਖੜ੍ਹੇ ਨੇ ਆਪਣੇ ਭਰਾ ਸਾਰੇ, ਤੇ ਉਹ ਦੱਸਣਗੇ ਵੀ ਮਤਲਬ ਕੱਲ੍ਹ ਨੂੰ ਕਿੰਨਾ ਸਮਾਂ ਗਾ, ਕਿੰਨਾ ਟਾਈਮ ਆ। ਤੇ ਸਾਰੇ ਜਾਣੇ ਵੀਰੇ ਪਿੰਡ ਅਮਲਾ ਸਿੰਘ ਵਾਲੇ 4:30 ਵਜੇ, ਤੇ ਕੱਲ੍ਹ ਨੂੰ ਆਪਣੀ 24 ਤਰੀਕ ਆ, 24 ਤਰੀਕ ਤੋਂ ਕੈਂਪ ਸਟਾਰਟ ਹੋ ਰਿਹਾ, ਤਕਰੀਬਨ 2 ਮਹੀਨੇ। ਹਾਂ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡੇ ਸ਼ਾਨ ਪੰਜਾਬ ਚੈਨਲ ਦੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਸਾਡੇ ਇੱਥੇ ਸਾਨੂੰ ਟਾਈਮ ਦਿੱਤਾ। ਕੱਲ੍ਹ ਤੋਂ ਬਾਈ ਜੀ 4:30 ਵਜੇ ਤੋਂ ਬਾਈ ਰੂਪਾ ਠੂਰ ਕਬੱਡੀ ਖਿਡਾਰੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਨਾ, ਕੋਈ ਦੱਸਣ ਦੀ ਲੋੜ ਨਹੀਂ ਉਹਨਾਂ ਬਾਰੇ। ਉਹ ਕੈਂਪ ਲਾਉਣਗੇ, ਕਿਸੇ ਤੋਂ ਬਾਈ ਜੀ ਕੋਈ ਪੈਸਾ ਨਹੀਂ ਲੈਤਾ ਜਾਊਗਾ ਹਨਾ। ਸਾਰੇ ਪਿੰਡ ਦੇ ਸਹਿਯੋਗ ਨਾਲ ਸਾਡੇ ਕਲੱਬ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਕੰਨੀਓਂ ਇਹ ਕੈਂਪ ਲਾ ਰਹੇ ਆ। ਸਾਰੇ ਖਿਡਾਰੀ ਵੀਰਾਂ ਨੂੰ, ਆਰਮੀ ਵਾਲੇ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਐਕਸਰਸਾਈਜ਼ ਕਰਨੀ ਹਨਾ, ਪਹੁੰਚ ਸਕਦਾ 4:30 ਤੋਂ 6 ਵਜੇ ਤੱਕ। ਸਾਰੇ ਭਰਾਵਾਂ ਨੂੰ ਰਿਕਵੈਸਟ ਆ ਬਾਈ ਜੀ, ਨਸ਼ੇ ਪੱਤਿਆਂ ਤੋਂ ਦੂਰ ਹੋ ਕੇ ਹਨਾ ਗਰਾਊਂਡ ਦੇ ਵਿੱਚ ਆਇਆ ਕਰੋ।
ਵੀਰੇ ਮੇਰੇ ਮਤਲਬ ਸਾਡੇ ਕਹਿਣ ਦਾ ਮਤਲਬ ਆ, ਆਪਣੇ ਨੌਜਵਾਨਾਂ ਨੇ ਐਡਾ ਵੱਡਾ ਮਤਲਬ ਕੰਮ ਸਟਾਰਟ ਕੀਤਾ ਹਨਾ ਵੀ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਨੌਜਵਾਨਾਂ ਨੂੰ। ਇੱਥੇ ਆਪਣੇ ਮਤਲਬ ਟ੍ਰੇਨਿੰਗ ਦੇਣਗੇ ਕਬੱਡੀ, ਹਨਾ ਵੀਰੇ?
ਹਾਂਜੀ, ਹਾਂਜੀ ਬਾਈ।
ਟ੍ਰੇਨਿੰਗ ਦੇਣਗੇ, ਇੱਥੇ 2 ਮਹੀਨੇ ਦਾ ਕੈਂਪ ਲੱਗਣਾ ਗਾ। ਜਿਹਨੇ ਆਪਣਾ ਬੱਚਾ, ਮਤਲਬ ਕਿੰਨੀ ਉਮਰ ਤੋਂ ਵੀਰੇ ਸਟਾਰਟ ਆ?
ਇਹ ਤਾਂ ਬਾਈ ਜੀ ਕੋਈ ਮਰਜ਼ੀ ਆ ਜਾਏ, ਆਲ ਰਾਊਂਡਰ ਹੀ ਆ ਕੰਮ।
ਆਲ ਰਾਊਂਡਰ, ਮਤਲਬ ਜਿੱਥੋਂ ਮਤਲਬ ਛੋਟੇ ਤੋਂ ਵੱਡਾ ਜਿੰਨਾ ਵੀ ਮਰਜ਼ੀ ਆ ਜੇ, ਸਾਰਿਆਂ ਨੂੰ ਇੱਥੇ ਟ੍ਰੇਨਿੰਗ ਦਿੱਤੀ ਜਾਊ। ਟ੍ਰੇਨਿੰਗ ਦੇਣ ਵਾਸਤੇ ਆਪਣੇ ਠੂਰ ਤੋਂ ਕੌਣ ਆਉਣਗੇ?
ਬਾਈ ਰੂਪਾ ਠੂਰ ਕਬੱਡੀ ਖਿਡਾਰੀ, ਸਾਰੇ ਜਾਣਦੇ ਆ ਬਾਈ।
ਅੱਛਾ, ਬਾਈ ਰੂਪਾ ਠੂਰ ਅੰਤਰਰਾਸ਼ਟਰੀ ਖਿਡਾਰੀ ਹੈ ਨਾ?
ਹਾਂਜੀ, ਹਾਂਜੀ।
ਤੇ ਵੀਰੇ ਉਹ ਆਉਣਗੇ ਤੇ ਬਾਕੀ ਉਹ ਤੁਹਾਨੂੰ ਟ੍ਰੇਨਿੰਗ ਦੇਣਗੇ ਆਪਣਾ 4:30 ਤੋਂ
6 ਵਜੇ ਤੱਕ ਬਾਈ ਜੀ। ਸਾਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਆਓ ਸਾਰੇ ਬੰਦੇ ਆਪਣੇ ਬਾਈ ਬੱਚਿਆਂ ਨੂੰ ਭੇਜਿਆ ਕਰੋ ਬਾਈ ਜੀ, ਆਪ ਵੀ ਨਾਲ ਆਓ ਹਨਾ। ਇੱਥੇ ਆ ਕੇ ਸਾਰੇ ਚੱਲ ਬੈਠੋ ਆਪ, ਸਾਰੇ ਬਜ਼ੁਰਗ ਵੀ ਚਾਹੇ ਬੱਚੇ, ਕੋਈ ਮਰਜ਼ੀ ਸੈਰ ਕਰ ਸਕਦਾ। ਆਪਣਾ ਵਧੀਆ ਗਰਾਊਂਡ ਬਣਿਆ ਵਾ ਬਾਈ, ਤੇ ਆਪਾਂ ਨਾ ਹੁਣ ਇਹ ਬਾਬਾ ਦੀਪ ਸਿੰਘ ਸਪੋਰਟਸ ਕਲੱਬ ਨੂੰ ਵਧੀਆ ਅੱਗੇ ਲੈ ਕੇ ਜਾਣਾ ਪਿੰਡ ਦੇ ਵਿੱਚ ਆ ਜਿਹੜਾ ਹਨਾ, ਸਾਰਾ ਪਿੰਡ ਦੇ ਸਹਿਯੋਗ ਨਾਲ ਆਪਾਂ ਪੂਰਾ ਕੰਮ ਕਰਨਾ ਗਾ ਸਾਰਾ ਕੁਛ। ਵੱਧ ਤੋਂ ਵੱਧ ਬਾਈ ਜੀ ਇੱਥੇ ਖਿਡਾਰੀ ਆਪਾਂ ਪਿੰਡ 'ਚ, ਆਪਣਾ ਪਿੰਡ ਸਾਰਿਆਂ ਨਾਲੋਂ ਪਿੱਛੇ ਆ ਬਾਈ, ਕੋਈ ਖਿਡਾਰੀ ਨਹੀਂ ਹੈਗਾ ਹਨਾ। ਜਿਹੜੇ ਇੱਕ ਦੋ ਖਿਡਾਰੀ ਸੀਗੇ ਪਹਿਲਾਂ ਸੀਗੇ, ਹੁਣ ਇੱਥੇ ਸਾਰਾ ਆਪਣੇ ਪਿੰਡ ਦੇ ਵਿੱਚ ਕੋਈ ਖਿਡਾਰੀ ਨਹੀਂ, ਕੋਈ ਬਾਈ ਪਿੰਡ ਨੂੰ ਜਾਣਦਾ ਨਹੀਂ। ਅਸੀਂ ਕਿਤੇ ਜਾਂਦੇ ਹਾਂ ਤਾਂ ਸਾਨੂੰ ਪੁੱਛਦੇ ਨੇ ਬਈ ਕਿੰਨੇ ਕਿਲੋਮੀਟਰ ਤੇ ਤੁਹਾਡਾ ਪਿੰਡ ਆ, ਜਿੰਨੇ ਕੁ ਹਨਾ ਅਸੀਂ ਹੈਗੇ ਆ ਬਾਈ।
ਤੇ ਵੀਰੇ, ਬਾਈ ਦੇ ਕਹਿਣ ਦਾ ਮਤਲਬ ਆ, ਤੁਸੀਂ ਸਾਡਾ ਸਹਿਯੋਗ ਵੱਧ ਤੋਂ ਵੱਧ ਦੇਣਾ, ਕਿਉਂਕਿ ਸਾਡਾ ਪਿੰਡ ਅਮਲਾ ਸਿੰਘ ਵਾਲਾ ਹਨਾ, ਪਿੰਡ ਅਮਲਾ ਸਿੰਘ ਵਾਲਾ, ਤੇ ਮਤਲਬ ਤੁਸੀਂ ਵੱਧ ਤੋਂ ਵੱਧ ਇੱਥੇ ਆਓ।
ਟ੍ਰੇਨਿੰਗ ਦੇ ਵਿੱਚ ਆਓ, ਬੱਚਿਆਂ ਨੂੰ ਭੇਜੋ, ਤੁਸੀਂ ਵੀ ਆਓ, ਜੋ ਵੀ ਆਉਣਾ ਹਨਾ, ਸਭ ਆਓ। ਕਿਉਂਕਿ ਵੀਰੇ ਤੁਹਾਨੂੰ ਪਤਾ ਹੀ ਆ, ਜਦੋਂ ਆਪਣੇ ਬੱਚਾ ਕੋਈ ਵੀ ਆਪਣਾ ਗੇਮ ਦੇ ਵਿੱਚ ਪੈਂਦਾ, ਨਸ਼ਿਆਂ ਤੋਂ ਦੂਰ ਰਹਿੰਦਾ ਹਨਾ, ਤੇ ਤੁਹਾਡਾ ਸਹਿਯੋਗ ਚਾਹੀਦਾ ਵੀਰੇ। ਤੇ ਆਪਣਾ ਬਾਈ ਖੜੇ ਨੇ ਗੁਰਸੇਵਕ ਸਿੰਘ ਵੀਰੇ, ਤੁਸੀਂ ਕਹਿਣਾ ਚਾਹੁੰਦੇ ਹੋ ਕੁਛ?
ਹਾਂ ਵੀਰੇ, ਇਹੀ ਕਹਿਣਾ ਵੀ ਇੱਥੇ ਪਹੁੰਚੋ ਹਨਾ, ਕੱਲ ਤੋਂ 4:30 ਵਜੇ ਤੋਂ ਬਾਅਦ।
ਠੀਕ ਹੈ ਬਾਈ।
ਕਬੱਡੀ ਕੋਚ ਰੂਪਾ ਠੂਰ ਆਊਗਾ।
ਠੀਕ ਹੈ ਵੀਰੇ।
ਤੇ ਹਾਂ, ਬੱਚਿਆਂ ਨੂੰ ਭੇਜੋ ਨਾਲੇ ਵੀਰੇ।
ਤੇ ਆਪਣਾ ਬਾਈ ਜੀਤੀ ਤੁਸੀਂ?
ਵੀਰੇ ਦੇਖੋ ਨਾ, ਹੋਰ ਸਾਰਾ ਕੁਝ ਫ੍ਰੀ ਆ, ਆਪਾਂ ਸਿਰਫ ਟਾਈਮ ਮੰਗਦੇ ਆ, ਉਹ ਵੀ ਤੁਹਾਡੇ ਲਈ, ਠੀਕ ਆ।
ਬਿਲਕੁਲ।
ਸਰੀਰ ਤੁਹਾਡਾ ਹੀ ਹੋਊਗਾ, ਆਪਣਾ ਤਾਂ ਕੁਝ ਨਹੀਂ ਆਣਾ ਹੈਗਾ, ਠੀਕ ਆ। ਅੱਜ ਕੱਲ੍ਹ ਦੇਖੋ ਜਵਾਕ ਦੇ ਛੋਟੇ ਹੁੰਦੇ ਤੇ ਐਨਕਾਂ ਲੱਗ ਜਾਂਦੀਆਂ ਕੁਝ ਵੀ ਹਨਾ, ਤਾਂ ਆਪਣਾ ਜੇ ਕਹਿੰਦੇ ਹੁੰਦੇ ਆ ਕਿਸੇ ਤੰਦਰੁਸਤ ਸਰੀਰ ਦੇ ਵਿੱਚ ਹੀ ਚੰਗੇ ਦਿਮਾਗ ਦਾ ਨਿਵਾਸ ਹੁੰਦਾ।
ਬਾਈ ਆਪਣਾ ਜੀਤੀ ਇਹ ਕਹਿਣਾ ਚਾਹੁੰਦਾ ਗਾ ਵੀ ਆਪਣੇ ਬੱਚੇ ਨੇ ਅੱਜ ਕੱਲ੍ਹ ਮੋਬਾਈਲਾਂ ਦੇ ਵਿੱਚ ਖੁੱਭ ਗਏ ਨੇ ਹਨਾ।
ਮੋਬਾਈਲਾਂ 'ਚ ਬਾਈ, ਕਬੱਡੀ ਵੀ ਲੱਖਾਂ 'ਚ ਬਾਗੀ, ਪਹਿਲਾਂ ਕੱਖਾਂ 'ਚ।
ਲੱਖਾਂ ਕਰੋੜਾਂ 'ਚ।
ਹਾਂ, ਲੱਖਾਂ ਕਰੋੜਾਂ 'ਚ ਬਾਈ। ਤੁਸੀਂ ਪਹਿਲਾਂ ਹਨਾ ਦੇਖਿਆ ਹੀ ਆ ਖੇਡ ਕੇ।
ਬਿਲਕੁਲ ਵੀਰੇ, ਹਾਂਜੀ।
ਕੁਛ ਵੀ ਉਦੋਂ ਤੁਹਾਡੇ ਲਈ ਕਿੰਨੇ ਕੁ ਨਾਮ ਸੀਗੇ, ਹੁਣ ਤਾਂ ਕਬੱਡੀ ਬਾਈ ਬਹੁਤ ਅੱਗੇ ਆ ਹਨਾ। ਆਪਾਂ ਤਾਂ ਕਹਿੰਦੇ ਆ ਵੀ ਜੋ ਵੀ ਆ ਕੋਈ ਕਿਸੇ ਵੀ ਗੇਮ 'ਚ ਪਾਉਣਾ ਚਾਹੁੰਦਾ, ਐਕਸਰਸਾਈਜ਼ ਤਾਂ ਬਾਈ ਇਹ ਆਪਦੇ ਲਈ ਕਰਨੀ ਆ। ਕਿਸੇ ਨੇ ਕਰਨੀ ਨਹੀਂ ਹੈਗੀ।
ਬਾਈ ਪਤਾ ਕੀ ਆ, ਆਪਣੇ ਰਾਜੂ ਭਰਾ ਜਾਂ ਸਾਰਾ ਆਪਣਾ ਬਾਈਆਂ ਦਾ ਗਰੁੱਪ ਜਿੰਨਾ ਵੀ ਬਣਿਆ ਗਾ, ਇਹਨਾਂ ਦਾ ਕਹਿਣ ਦਾ ਮਤਲਬ ਇਹ ਆਪਦੇ ਵਾਸਤੇ ਨਹੀਂ ਕਰਦੇ ਹੈਗੇ ਵੀਰੇ, ਆਪਣੇ ਦੇਸ਼ ਦੀ ਨੌਜਵਾਨੀ ਬਚਾਉਣ ਵਾਸਤੇ ਕਰਦੇ ਨੇ। ਕਿਉਂਕਿ ਇੱਕ ਗੇਮ ਐਸੀ ਚੀਜ਼ ਆ ਜੋ ਆਪਾਂ ਨਸ਼ਿਆਂ ਤੋਂ ਦੂਰ ਰਹਿੰਦੀ ਹੈਗੀ ਹਨਾ, ਤੇ ਆਪਾਂ ਨੂੰ ਕੋਈ ਵੀ ਸ਼ੌਂਕ ਪਾਲਣ ਵਾਸਤੇ ਆਪਾਂ ਨੂੰ ਮਤਲਬ ਇੱਕ ਗੇਮ ਜ਼ਰੂਰੀ ਹੈਗੀ।
ਬਾਈ ਜੀ, ਅਸੀਂ ਸ਼ੁਰੂ ਕਰਿਆ ਆਪਣਾ ਹਨਾ, ਸਾਰੇ ਪਿੰਡ ਸਹਿਯੋਗ ਦਿੰਦਾ, ਆਪਣਾ ਸਰਪੰਚ ਬਾਈ ਜਸਨਜੀਤ, ਸਾਰੇ ਹੋਰ ਬਰਿੰਦਰ ਪ੍ਰਧਾਨ ਹੋਣੀ, ਜਿੰਨੇ ਵੀ ਪਿੰਡ ਦੇ ਵਿੱਚ ਆਪਾਂ ਜਿਸ ਕਿਸੇ ਨੂੰ ਕੋਈ ਵੀ ਕੰਮ ਕਹਿੰਦੇ ਆ ਬਾਈ ਆਪਾਂ ਆਹ ਕਰਨਾ ਕੰਮ, ਤਾਂ ਆਪਣਾ ਪਿੰਡ ਨਾਲ ਆ। ਬਸ ਖਿਡਾਰੀਆਂ ਦੀ ਆਉਣ ਦੀ ਲੋੜ ਆ ਅੱਗੇ, ਤਾਂ ਬਾਈ ਪਿੰਡ ਦਾ ਆਪਣਾ ਸਾਰਾ ਨਾਲ ਆ। ਆਸੇ ਪਾਸੇ ਪਿੰਡਾਂ ਨੂੰ ਬੇਨਤੀ ਆ, ਕੋਈ ਵੀ ਆ ਸਕਦਾ ਬਾਈ, ਕਿਸੇ ਨੂੰ ਕੋਈ ਉਹ ਨਹੀਂ ਹੈਗਾ, ਕਿਸੇ ਦੀ ਕੋਈ ਫੀਸ ਨਹੀਂ ਹੈਗੀ ਬਾਈ, ਜੇ ਕੋਈ ਬਾਹਰੋਂ ਉਹਨੂੰ ਵੀ ਫੀਸ ਨਹੀਂ ਹੈਗੀ। ਬਸ ਆਪਾਂ ਨੂੰ ਖਿਡਾਰੀਆਂ ਦੀ ਲੋੜ ਆ ਬਾਈ, ਆਪਾਂ ਨੂੰ ਕੋਈ ਪੈਸੇ ਦੀ ਥੋੜ ਨਹੀਂ ਹੈਗੀ, ਖਿਡਾਰੀਆਂ ਦੀ ਲੋੜ ਆ ਬਾਈ।
ਬਾਈ ਕਿਸੇ ਖਿਡਾਰੀ ਵਾਸਤੇ ਇੱਕ ਐਂ ਮੰਨ ਲਓ ਵੀ ਤੁਹਾਡੇ ਸਹਿਯੋਗ ਦੀ ਲੋੜ ਆ ਬਾਈ ਹਨਾ।
ਬਾਈ ਆਪਣੇ ਬਾਹਰ ਬੈਠੇ ਨੇ ਭਰਾ NRI, ਜਿਵੇਂ ਹਨੀ ਹੋ ਗਿਆ, ਦੀਪੂ ਹੋ ਗਿਆ ਆਪਣਾ, ਔਰ ਗੋਰੇ ਹੋਣੀ, ਕਮਲ ਹੋਣੀ, ਬਹੁਤ ਬਾਈ ਆਪਣੇ ਭਰਾ ਬਾਹਰੋਂ ਸਪੋਰਟ ਕਰ ਰਹੇ ਨੇ। ਆਪਾਂ ਨੂੰ ਪੈਸਿਆਂ ਦੀ ਥੋੜ ਨਹੀਂ ਹੈਗੀ ਬਾਈ, ਬਸ ਖਿਡਾਰੀਆਂ ਦੀ ਥੋੜ ਆ ਥੋੜੀ।
ਸਹਿਯੋਗ ਦੀ ਵੱਧ ਤੋਂ ਵੱਧ ਹਨਾ।
ਬਾਈ, ਬਸ।
ਲੈ ਵੀਰੇ, ਆਪਣੇ ਬੱਚਿਆਂ ਨੂੰ, ਆਪਣੇ ਭਰਾਵਾਂ ਨੂੰ, ਸਭ ਨੂੰ ਵੱਧ ਤੋਂ ਵੱਧ ਪਿੰਡ ਅਮਲਾ ਸਿੰਘ ਵਾਲੇ ਜੋ ਕਿ ਰਾਏਕੋਟ ਰੋਡ ਤੇ ਸਥਿਤ ਆ, ਵੱਧ ਤੋਂ ਵੱਧ ਪਹੁੰਚਾਓ ਬਾਈ। ਇਹਨਾਂ ਬਾਈਆਂ ਦਾ ਆਪਾਂ ਸਾਥ ਦੇਣਾ, ਇੰਨਾ ਵੱਡਾ ਇਹਨਾਂ ਨੇ ਕਦਮ ਚੱਕਿਆ ਹੈਗਾ ਵੀ ਨਸ਼ਿਆਂ ਤੋਂ ਦੂਰ ਰਹਿਣਾ ਹਨਾ। ਤੇ ਬਾਈ ਕੱਲ ਤੋਂ ਸਟਾਰਟ ਆ ਨਾ?
ਕੱਲ ਤੋਂ ਸਟਾਰਟ ਆ ਬਾਈ।
ਕੱਲ 24 ਤਰੀਕ ਹੈ ਨਾ?
ਹਾਂਜੀ ਬਾਈ, 24/6/2024 ਨੂੰ ਕੱਲ ਤੋਂ ਸਟਾਰਟ ਆ ਬਾਈ, 4:30 ਵਜੇ।
ਠੀਕ ਆ ਬਾਈ, ਕੱਲ ਤੋਂ ਕੱਲ ਤੋਂ ਵੀਰੇ 24 ਤਰੀਕ ਤੋਂ ਸਟਾਰਟ ਆ, 4:30 ਤੋਂ 6 ਵਜੇ ਤੱਕ ਹਨਾ।
ਕੈਂਪ 'ਚ ਆ ਸਕਦਾ। ਹਾਂਜੀ ਬਾਈ।
ਫ੍ਰੀ ਆ ਬਾਈ ਬਿਲਕੁਲ, ਸਾਰੇ ਪਹੁੰਚੋ ਹੁੰਬਾ ਹੁੰਬਾ ਕੇ ਬਾਈ।
ਠੀਕ ਆ ਬਾਈ।
ਤੇ ਆਪਣਾ ਇੱਕ ਭਰਾ ਖੜਾ ਗਾ, ਹਾਂਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਜੋ ਵੀ ਕਿਸੇ ਨੇ ਟੈਲੈਂਟ ਦਿਖਾਉਣਾ ਗਾ, ਕੋਈ ਵੀ ਗੇਮ 'ਚ ਆ, ਜਿਵੇਂ ਕਬੱਡੀ ਹੋ ਗਿਆ, ਚਾਹੇ ਆਰਮੀ ਹੋ ਗਿਆ।
ਹਾਂਜੀ। ਬਿਲਕੁਲ ਵੀਰੇ।
ਠੀਕ ਆ, ਉਹਦੇ ਵਾਸਤੇ ਆਪਾਂ ਨੂੰ ਮਿਹਨਤ ਕਰਨੀ ਪਊ।
ਬਿਲਕੁਲ।
ਠੀਕ ਆ, ਜੋ ਵੀ ਕਿਸੇ ਦਾ ਬੱਚਾ ਗਾ ਚਾਹੇਵਾਨ ਆ, ਵੀ ਜ਼ਰੂਰ ਪਹੁੰਚੇ।
ਬਿਲਕੁਲ। ਹਾਂ ਬਾਈ, ਜੋ ਵੀ ਚਾਹਵਾਨ ਆ ਇਹਦੇ ਵਿੱਚ ਜ਼ਰੂਰ ਪਹੁੰਚਿਓ, ਕਿਉਂਕਿ ਵੀਰੇ ਇਹਦੇ ਵਿੱਚ ਸੰਗ ਸ਼ਰਮ ਦੀ ਕੋਈ ਗੱਲ ਨਹੀਂ ਹੈਗੀ। ਤੇ ਇੱਕ ਆਪਣਾ ਭਰਾ ਖੜਾ ਗਾ, ਇਹਨਾਂ ਨੇ ਵੀ ਗੱਲ ਕਰਨਾ ਨੌਜਵਾਨ, ਕਿਉਂਕਿ ਬਾਈ ਇਹ ਕੰਮ ਦੇ ਵਿੱਚ ਬਾਈ ਸੰਗ ਤਾਂ ਹਰੇਕ ਜਾਂਦਾ, ਕਿਉਂਕਿ ਮੂਹਰੇ ਆਉਣਾ ਜ਼ਰੂਰੀ ਹੈ। ਜਿਹੜਾ ਇੱਕ ਵਾਰੀ ਮੂਹਰੇ ਆ ਗਿਆ ਉਹੀ ਮਤਲਬ ਸਭ ਇਹਨਾਂ ਨੇ ਇੱਕ ਵਾਰੀ ਮੂਹਰੇ ਆਉਣਾ ਗਾ, ਬਾਕੀ ਸਹਿਯੋਗ ਤੁਸੀਂ ਦੇਣਾ। ਬਾਈ ਜੀ ਤੁਸੀਂ ਕਹਿਣਾ ਚਾਹੁੰਦੇ ਹੋ ਕੁਛ?
ਬਾਈ ਸਾਰੇ ਲਵੇ ਲਾਉਣੇ ਪਿੰਡ ਵਾਲਿਆਂ ਨੂੰ, ਪਲੇਅਰਾਂ ਨੂੰ ਬੇਨਤੀ ਆ ਵੀ ਸਾਡੇ ਪਿੰਡ ਆ ਕੇ ਇੱਥੇ ਮਿਹਨਤ ਲਾਉਣ, ਤਿਆਰੀ ਲਾਉਣ, ਇਹੀ ਆ ਬਸ।
ਹਾਂ ਬਾਈ, ਸਭ ਮਤਲਬ ਵੀਰੇ ਮਾਂ ਪਿਓ ਨੂੰ ਠੀਕ ਆ ਬਾਈ।
ਪੈਸਾ ਨਹੀਂ ਲੈਤਾ ਜਾਊਗਾ ਯਾਰ। ਜਿਹੜੀ ਖੁਰਾਕ ਹੋਊਗੀ ਅਸੀਂ ਦਵਾਂਗੇ, ਜਿਹੜਾ ਕੋਈ ਵਧੀਆ ਪਲੇਅਰ ਖੇਡੂਗਾ।
ਠੀਕ ਆ। ਲੈ ਬਾਈ, ਬਾਈਆਂ ਨੇ ਇੰਨਾ ਵੀ ਕਹਿਤਾ, ਮਤਲਬ ਸਾਡੇ ਪਿੰਡ ਅਮਲਾ ਸਿੰਘ ਵਾਲੇ ਦਾ ਇੰਨਾ ਕੁ ਸਹਿਯੋਗ ਆ ਵੀਰੇ, ਤੇ ਇਹ ਕਹਿ ਰਹੇ ਨੇ ਵੀ ਖੁਰਾਕ ਵੀ ਦੇਵਾਂਗੇ ਜਿਹੜਾ ਸੁਪਰ ਖਿਡਾਰੀ ਹੋਊਗਾ ਬਾਈ, ਤੇ ਮਿਹਨਤ ਤੁਸੀਂ ਲਾਉਣੀ ਆ ਤੇ ਹਿੰਮਤ ਬਾਈਆਂ ਨੇ ਦੇਣੀ ਆ ਨਾ ਬਾਈ।
ਹਾਂਜੀ ਹਾਂਜੀ।
ਲੈ ਬਾਈ, ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ ਤੁਹਾਡਾ। ਸਾਡਾ ਚੈਨਲ ਆ ਬਾਈ SHAAN PUNJAB DEE। ਧੰਨਵਾਦ ਬਾਈ ਰਾਜੂ ਤੁਹਾਡਾ। ਚਲੋ ਬਾਈ, thank you.